ਉਹਨਾਂ ਨੇ ਨਵੇਂ ਭਰਤੀ ਹਾਊਸ ਸਿਰਜਣਾ ਨੂੰ ਨਿਯੁਕਤੀ ਪੱਤਰ ਦਿੱਤੇ ਨੇ। ਇਸ ਦੌਰਾਨ ਉਹਨਾਂ ਨੇ ਸਰਕਾਰੀ ਹਸਪਤਾਲ ਹੁਸ਼ਿਆਰਪੁਰ ਦੇ ਡਾਕਟਰਾਂ ਨੂੰ ਆਏ ਹੋਏ ਮਰੀਜ਼ਾਂ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਨਲੀਮੀ ਦੇ ਨਾਲ ਪੇਸ਼ ਆਉਣ ਦੇ ਆਦੇਸ਼ ਦਿੱਤੇ ਅਤੇ ਇਸ ਦੇ ਨਾਲ ਹੀ ਪਿਛਲੇ ਲੰਬੇ ਸਮੇਂ ਤੋਂ ਰੁਕੇ ਹੁਸ਼ਿਆਰਪੁਰ ਦੇ ਵਿੱਚ ਮੈਡੀਕਲ ਕਾਲਜ ਦੇ ਕੰਮ ਨੂੰ ਜਲਦ ਸ਼ੁਰੂ ਕਰਾਉਣ ਦਾ ਜਿਹੜਾ ਹੈ ਕੈਬਨਿਟ ਮੰਤਰੀ ਡਾਕਟਰ ਰਵਜੋਤ ਜੀ ਦੇ ਵੱਲੋਂ ਭਰੋਸਾ ਦਿਵਾਇਆ ਗਿਆ ਹੈ। ਇਸ ਮੌਕੇ ਤੇ ਉਹਨਾਂ ਦੇ ਨਾਲ ਹੁਸ਼ਿਆਰਪੁਰ ਤੋਂ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ, civil surgeon doctor Pawan Kumar, S M O doctor Swati ਅਤੇ ਹੋਰ ਵੀ ਸਰਕਾਰੀ ਜਿਹੜੇ ਹਸਪਤਾਲ ਦੇ ਉੱਚ ਅਧਿਕਾਰੀ ਮੌਜੂਦ ਸਨ।
Hoshiarpur ਦੇ ਵਿੱਚ ਹਾਊਸ ਸਰਜਨਾਂ ਦੀ ਜਿਹੜਾ ਉਹਨਾਂ ਨੂੰ ਲੈਟਰ ਦਿੱਤੇ ਗਏ ਹਨ। ਕੈਬਨਿਟ ਮੰਤਰੀ ਪੰਜਾਬ ਰਵਜੋਤ ਜੀ ਇੱਥੇ ਪਹੁੰਚੇ ਹਨ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅਹ ਡਾਕਟਰ ਸਾਹਿਬ, ਅੱਜ ਕਾਰਜਕ੍ਰਮ ਦੇ ਵਿੱਚ ਤੁਸੀਂ ਪਹੁੰਚੇ ਹੋ ਤੇ ਇਹ ਪਹਿਲਾਂ ਕਾਰਜਕ੍ਰਮ ਕੀ ਸੀਗੇ, ਕਿਹਨਾਂ ਨੂੰ ਲੈਟਰ ਦਿੱਤੇ ਗਏ?
ਅ, ਅੱਜ ਸਿਵਲ ਹਸਪੀਟਲ ਹੁਸ਼ਿਆਰਪੁਰ ਅਸੀਂ ਪਹੁੰਚੇ ਤੇ ਨਾਲ ਸਾਡੇ ਐਮਐਲਏ ਸਾਹਿਬਾਨ ਬ੍ਰਹਮ ਸ਼ੰਕਰ ਜਿੰਪਾ ਜੀ ਤੇ ਪੂਰੀ ਸਿਵਲ ਹਸਪੀਟਲ ਦੀ ਐਡਮਿਨਿਸਟ੍ਰੇਸ਼ਨ, ਡਾਕਟਰ ਪਵਨ ਜੀ ਸਿਵਲ ਸਰਜਨ ਤੇ ਉਹਨਾਂ ਦੀ ਪੂਰੀ ਟੀਮ ਤੇ ਤਕਰੀਬਨ ਵੀਹ ਬੱਚੇ ਜਿਨ੍ਹਾਂ ਨੇ ਐਮਬੀਬੀਐਸ ਕੀਤੀ, ਇੰਟਰਨ ਹੋ ਚੁੱਕੀ ਹੈ ਤੇ ਉਹਨਾਂ ਨੂੰ ਹਾਊਸ ਸਰਜਨ ਜਿਹੜੀ ਹਾਊਸ ਜੌਬ ਦੀ ਹੁੰਦੀ ਹੈਗੀ, ਉਹ ਨਿਯੁਕਤੀ ਪੱਤਰ ਅਸੀਂ ਦਿੱਤੇ ਹੈਗੇ। ਤਕਰੀਬਨ ਅ, ਹੁਸ਼ਿਆਰਪੁਰ ਦੇ ਸਾਰੇ ਹਸਪਤਾਲਾਂ 'ਚ ਉਹ ਅ, ਸੇਵਾਵਾਂ ਨਿਭਾਉਣਗੇ ਤੇ ਮੈਂ ਇਸ ਮੌਕੇ ਸਾਰੇ ਬੱਚਿਆਂ ਨੂੰ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਤੇ ਅਸੀਂ ਉਹਨਾਂ ਨੂੰ ਅ, ਸਲਾਹ ਵੀ ਦਿੱਤੀ ਹੈ ਕਿ ਤਨਦੇਹੀ ਨਾਲ ਜਿਹੜੀ ਲੋਕ ਸੇਵਾ ਦਾ ਸਾਨੂੰ ਮੌਕਾ ਮਿਲਿਆ ਹੈਗਾ ਉਸ ਰੱਬ ਵੱਲੋਂ, ਜਿਹੜੇ ਸਾਡੇ ਲੇਖੇ ਲਾਈ ਹੈਗੀ ਉਹਨਾਂ ਨੇ ਸੇਵਾ, ਤੇ ਉਹਨੂੰ ਤਨਦੇਹੀ ਨਾਲ ਨਿਭਾਉਣ। ਤੇ ਨਾਲ ਨਾਲ ਮੈਂ ਇਹ ਵੀ ਕਿਹਾ ਕਿ ਤੁਸੀਂ ਲੋਕ ਸੇਵਾ ਕਰਨੀ ਕਰਨੀ, ਇੰਟਰਨ ਹੋ ਚੁੱਕੀ, ਹਾਊਸ ਜੌਬ ਕਰਨੀ ਹੈ ਤੇ ਅੱਗੇ ਆਪਣੀ ਹਾਇਰ ਐਜੂਕੇਸ਼ਨ ਲਈ ਪੀਜੀ ਲਈ ਵੀ ਨਾਲ ਨਾਲ ਉਹ ਤਿਆਰੀ ਕਰਨਗੇ। ਤੋਂ ਸਾਡੇ ਵੱਲੋਂ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਵਧਾਈ ਜੀ।
ਸਰ, ਇੱਥੇ ਬਾਰ-ਬਾਰ ਉਦਘਾਟਨ ਹੋ ਰਿਹਾ ਮੈਡੀਕਲ ਕਾਲਜ ਜਾਂ ਕੁਝ ਵੀ, ਹਜੇ ਤੱਕ ਸ਼ੁਰੂਆਤ ਹੀ ਨਹੀਂ ਹੋਈ। ਚਾਰ ਵਾਰ ਕਦੀ ਬੀਜੇਪੀ, ਕਦੀ ਕਾਂਗਰਸ, ਕਦੀ ਕੋਈ ਵੀ ਮਤਲਬ ਲੀਡਰ ਆ ਕੇ ਉਦਘਾਟਨ ਹੀ ਕਰ ਰਹੇ, ਪਰ ਕੰਮ ਨਹੀਂ ਸ਼ੁਰੂ ਹੋ ਰਿਹਾ, ਕੀ ਕਰ?
ਨਹੀਂ, ਉਹ ਮੈਂ ਦੱਸ ਦਿੰਦਾ, ਉਹਦੇ ਵਿੱਚ ਅਹ, ਸਰਕਾਰ ਵੱਲੋਂ ਪੂਰੀ ਤਿਆਰੀ ਹੈਗੀ, ਸਰਕਾਰ ਵੱਲੋਂ ਕੋਈ ਢਿੱਲ ਨਹੀਂ ਹੈਗੀ। ਸਿਰਫ ਉਹ ਥੋੜਾ ਟੈਂਡਰਿੰਗ ਚ ਪ੍ਰੋਸੈਸ ਸੀਗੀ ਤੇ ਉਹ ਵੀ ਹੁਣ ਟੈਂਡਰ ਜਿਹੜੇ ਅਹ, ਅਸੀਂ ਲਗਾ ਰਹੇ ਸੀ, ਸਰਕਾਰ ਦੋ ਤਿੰਨ ਵਾਰੀ ਟੈਂਡਰ ਲੱਗ ਚੁੱਕੇ ਨੇ ਪਰ ਕੋਈ ਟੈਂਡਰ ਕਿਸੇ ਨੇ ਪਾਇਆ ਨਹੀਂ ਤੇ ਅਸੀਂ ਆਪਾਂ ਹੁਣ ਥੋੜੀ ਮੋਡੀਫਾਈ ਕਰਕੇ ਟੈਂਡਰਿੰਗ ਪ੍ਰੋਸੈਸ ਨੂੰ ਅਸੀਂ ਆਪਾਂ ਦੁਬਾਰਾ ਟੈਂਡਰ ਕੀਤਾ ਹੈਗਾ, ਉਹ ਵੀ ਜਲਦ ਲੱਗ ਜਾਏ, ਖੁੱਲ ਜਾਏਗਾ ਜੀ।
ਸਿਹਤ
ਜੀ
ਸਿਹਤ ਸੇਵਾਵਾਂ ਵੱਲ ਖਾਸ ਧਿਆਨ ਦਿੱਤਾ ਜਾ ਰਿਹਾ, ਛਾਪੇਮਾਰੀ ਕੀਤੀ ਜਾ ਰਹੀ ਹੈ ਖਾਣ ਪੀਣ ਦੀਆਂ ਚੀਜ਼ਾਂ ਵੱਲ, ਪਰ ਆਮ ਦੇਖਿਆ ਹੈ ਬਹੁਤ ਸਾਰੀ ਮੰਗ ਕੀਤੀ ਗਈ ਕਿ ਮੀਟ ਦੀਆਂ ਦੁਕਾਨਾਂ ਜਿਹੜੀਆਂ ਨਾਨ ਵੈਜ ਵਗੈਰਾ ਆ, ਉਹਨਾਂ ਨੂੰ ਪਿਛਲੇ ਦਿਨੀ ਕਵਰ ਕਰ ਦਿੱਤਾ ਗਿਆ, ਪਰ ਹੁਣ ਜਿਹੜਾ ਓਪਨ ਦੇ ਵਿੱਚ ਹੈ, ਚਾਹੇ ਕਾਰਪੋਰੇਸ਼ਨ ਹੈ ਚਾਹੇ ਉਹ ਹੈਲਥ ਡਿਪਾਰਟਮੈਂਟ ਹੈ, ਉਹਨਾਂ ਵੱਲ ਧਿਆਨ ਹੀ ਨਹੀਂ ਦੇ ਰਿਹਾ ਜਿੰਨਾ ਚਿਰ ਕੋ- ਕੋਈ ਕੰਪਲੇਂਟ ਨਹੀਂ ਕਰਦਾ।
ਨਹੀਂ, ਮੈਂ ਕਹੂੰਗਾ ਕਿ ਸਾਡੀ ਪੂਰੀ ਸਿਵਲ ਸਰਜਨ ਦੀ ਟੀਮ ਨਾਲ ਹੈਗੀ। ਡਾਕਟਰ ਸਾਹਿਬ ਜਰਾ ਦੇਖੋ ਜਰਾ, ਹਨਾ, ਇੱਕ ਵਾਰੀ ਕਰਾਓ, ਚੈਕਿੰਗ ਕਰਾਓ, ਜਿੱਥੇ ਵੀ ਲੱਗਦਾ ਕਿ ਇਹ ਓਪਨ ਹੋ ਰਿਹਾ, ਇਹ ਮੀਟ ਸ਼ਾਪਸ ਹੈਗੀ, ਉਹਨੂੰ ਸਾਰਿਆਂ ਨੂੰ ਕਵਰ ਕਰਾਓ ਤੁਸੀਂ ਜੀ।
ਇੱਕ ਬਿਲਡਿੰਗ ਬੜੀ ਟੌਪ ਦੀ ਬਣ ਰਹੀ ਹੈ, ਪਰ ਜਿਹੜੀ ਇਹ ਡਾਕਟਰੀ ਜਿਹੜਾ ਹੈਗਾ ਪੇਸ਼ਾ ਬੜਾ ਨਰਮ ਦਿਲੀ ਦਾ ਹੈ। ਕਈ ਵਾਰੀ ਹੁੰਦੇ ਵੀ ਇੱਥੇ ਦੇਖਣ ਨੂੰ ਆਇਆ ਵੀ ਕੋਈ ਪੇਸ਼ੈਂਟ ਆਉਂਦਾ ਹੈ, ਉਹ ਜੋ ਚੈੱਕਅਪ ਕਰਾਉਂਦਾ ਤੇ ਕਈ ਵਾਰ ਡਾਕਟਰ ਕਾਫੀ ਗੁੱਸੇ ਦੇ ਵਿੱਚ ਆ ਜਾਂਦੇ ਜਦੋਂ ਉਹਨਾਂ ਨੂੰ ਕਿਹਾ ਵੀ ਜਾਂਦਾ, ਪਰ ਇਸ ਵੱਲ ਖਾਸ ਧਿਆਨ ਦੇਣ ਦੀ ਜਾਂ ਤੁਹਾਡੇ ਵੱਲੋਂ ਹਦਾਇਤ ਜਿਹੜੀ ਹੈ?
ਨਹੀਂ, ਮੈਂ ਇਹ, ਇਸ ਤੇ ਵੀ ਮੈਂ ਬੱਚਿਆਂ ਨੂੰ ਮੈਂ ਸਮਝਾਇਆ, ਦੱਸਿਆ ਹੈਗਾ ਕਿ ਜੋ ਸਾਡਾ ਤਜਰਬਾ ਹੈਗਾ ਤੇ ਦੇਖੋ, ਅਹ, ਜਿਹੜਾ ਪੇਸ਼ੈਂਟ ਹੁੰਦਾ ਉਹ ਤਾਂ ਪਹਿਲੇ ਦੁਖੀ ਹੁੰਦਾ ਹੈਗਾ ਨਾ, ਠੀਕ ਹੈ। ਜੇ ਅਸੀਂ ਉਹਦੀ ਪਿਆਰ ਨਾਲ ਗੱਲ ਨਹੀਂ ਸੁਣਾਂਗੇ, ਇੱਕ ਮਿੰਟ ਉਹਦੀ ਗੱਲ ਨਹੀਂ ਸੁਣਾਂਗੇ ਆਪਾਂ, ਜੇ ਪਹਿਲਾਂ ਹੀ ਆਪਾਂ ਕੀ ਕਹਿੰਦੇ ਉਹਨੂੰ ਉੱਚਾ ਨੀਵਾਂ ਬੋਲਾਂਗੇ ਆਪਾਂ, ਤੇ ਉਹਦਾ ਜਿਹੜਾ ਦੁੱਖ ਹੈਗਾ ਮੈਂ ਕਹੂੰਗਾ ਡਬਲ ਹੋ ਜਾਊਗਾ। ਜੇ ਅਸੀਂ ਬੜੇ ਪਿਆਰ ਨਾਲ ਉਹਨੂੰ ਇੱਕ ਮਿੰਟ ਉਹਦੀ ਗੱਲ ਸੁਣ ਲਈ ਤੇ ਮੈਂ ਕਹੂੰਗਾ ਕਿ ਇਹ ਸੱਚ ਵੀ ਹੈ ਕਿ ਉਹਦਾ ਦੁੱਖ ਅੱਧਾ ਹੋ ਜਾਂਦਾ ਹੈਗਾ। ਤੇ ਮੈਂ ਇਹ ਆਪਣੇ ਸਪੀਚ ਵਿੱਚ ਵੀ ਕਿਹਾ ਕਿ ਅਸੀਂ ਅਹ, ਕਾਬਲ ਤੇ ਸਫਲ ਡਾਕਟਰ ਜ਼ਰੂਰ ਹੈਗੇ, ਇੱਕ ਅਸੀਂ ਚੰਗੇ ਇਨਸਾਨ ਵੀ ਬਣੀਏ, ਇੱਕ ਜਿਹੜੀ ਲੋਕਾਂ ਦੀ ਜਿਹੜੀ ਸੇਵਾਵਾਂ ਹੈਗੀਆਂ ਜਿਹੜੀਆਂ ਦੇਣੀਆਂ ਅਸੀਂ ਆਪਾਂ ਨਰਮ ਦਿਲੀ ਨਾਲ ਤੇ ਸੌਫਟਲੀ ਪੋਲਾਈਟਲੀ ਅਸੀਂ ਗੱਲ ਜ਼ਰੂਰ ਕਰਨੀ ਚਾਹੀਦੀ ਸਾਨੂੰ। ਸਹੀ ਗੱਲ ਹੈ ਜੀ ਤੁਹਾਡੀ ਜੀ।
ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਤੁਸੀਂ ਬਹੁਤ ਸਾਰਾ ਕੰਮ ਕੀਤੇ ਨੇ, ਪਰ ਦੇਖਿਆ ਜਾ ਰਿਹਾ ਹਸਪੀਟਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ।
ਹੂੰ ਹੂੰ
ਬਹੁਤ ਕੋਸ਼ਿਸ਼ ਕੀਤੀ ਹੈ ਲਗਾਤਾਰ ਇਸ ਹਸਪੀਟਲ ਜਿਹੜਾ ਅੱਗੇ ਨਾਲੋਂ ਬਹੁਤ ਬੈਟਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਜਿਹੜੀ ਮੈਡੀਕਲ ਕਾਲਜ ਦੀ ਤੁਸੀਂ ਗੱਲ ਕੀਤੀ ਹੈ, ਇਸ ਸਰਕਾਰ ਦੇ ਵਿੱਚ ਕੋਈ ਉਦਘਾਟਨ ਨਹੀਂ ਸੀਗਾ। ਪਹਿਲੀ ਸਰਕਾਰ ਹੈ ਜਿਹਦੇ ਵਿੱਚ ਬਕਾਇਦਾ ਪੈਸ- ਪੈਸੇ ਆਏ, ਸਭ ਤੋਂ ਬੜੀ ਗੱਲ ਹੈ। ਔਰ ਲੇਕਿਨ ਅਨਫੋਰਚੂਨੇਟਲੀ ਜਿਹੜਾ ਕੋਈ ਟੈਂਡਰਿੰਗ ਲਈ ਅੱਗੇ ਨਹੀਂ ਆਇਆ, ਉਹ ਇੱਕ ਅਲੱਗ ਚੀਜ਼ ਹੈ। ਅਸੀਂ ਕੋਈ ਉਦਘਾਟਨ ਨਹੀਂ ਕੀਤਾ, ਬਕਾਇਦਾ ਸ਼ੁਰੂਆਤ ਕੀਤੀ ਹੈ ਜੀ। ਲੇਕਿਨ ਸ਼ੁਰੂਆਤ ਦੇ ਵਿੱਚ ਵੀ ਜਦੋਂ ਪੈਸੇ ਆ ਜਾਣ ਸਾਰੀਆਂ ਚੀਜ਼ਾਂ, ਲੇਕਿਨ ਕਈ ਵਾਰੀ ਕੋਈ ਟੈਂਡਰ ਪ੍ਰਕਿਰਿਆ ਚ ਅੱਗੇ ਨਹੀਂ ਆ ਰਿਹਾ, ਲੇਕਿਨ ਉਹ ਵੀ ਜਲਦ ਸ਼ੁਰੂ ਕਰ ਰਿਹਾ ਮੈਡੀਕਲ ਕਾਲਜ।
ਸਰ ਸਰ ਇਹ ਤਾਂ ਬਹਾਨੇਬਾਜ਼ੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਟੈਂਡਰ ਹੋ ਗਿਆ, ਉਦਘਾਟਨ ਹੋ ਗਿਆ, ਕੁਝ ਹੋ ਗਿਆ, ਕੰਮ ਤਾਂ ਚਾਲੂ ਹੈ, ਲੋਕ ਤਾਂ ਕੰਮ ਮੰਗਦੇ ਆ।
ਨਹੀਂ, ਕੋਈ ਨਹੀਂ, ਨਹੀਂ, ਕੰਮ ਤਾਂ ਹੁਣ ਹਸਪੀਟਲ ਦਾ ਟੈਂਡਰ ਲੱਗ ਗਿਆ ਤਾਂ ਚਾਲੂ ਹੋ ਰਿਹਾ। ਅੱਛਾ, ਪੰਜਾਹ ਬੈੱਡ ਦਾ ਹਸਪੀਟਲ ਚੱਲ ਜਦੋਂ ਮਰਜ਼ੀ, ਜਦੋਂ ਜਦੋਂ ਅਗਰ ਸੀਐਮ ਸਾਹਿਬ ਦਾ ਟਾਈਮ ਹੋਇਆ ਜਾਂ ਅਸੀਂ ਰਲ ਕੇ ਡਾਕਟਰ ਰਵਜੋਤ ਜੀ ਬੈਠੇ ਲੋਕਲ ਬਾਡੀ ਮੰਤਰੀ ਜਾਂ ਸਾਡੇ ਹੈਲਥ ਮਿਨਿਸਟਰ ਸਾਹਿਬ ਆ ਕੇ ਜਲਦ ਤੋਂ ਸ਼ੁਰੂਆਤ ਕਰੂਗੇ।
ਉਦੋਂ ਦਾ ਤਿਆਰ ਤਿਆਰ ਕੀ ਲੱਗਦਾ, ਕਿਉਂਕਿ ਟਾਈਮ ਜਿਹੜਾ ਉਹ ਸਰਕਾਰ ਦਾ ਪੂਰਾ ਹੋਣ ਦੇ ਲੱਗ ਚੱਕੇ।
ਇੱਦਾਂ ਹੀ ਅਸੀਂ ਮੈਡੀਕਲ ਕਾਲਜ ਦਾ ਕਰ ਰਹੇ ਹਾਂ। ਮੈਡੀਕਲ ਕਾਲਜ ਤੇ ਲਗਾਤਾਰ ਅਸੀਂ ਕੰਮ ਕੀਤਾ, ਅਸੀਂ ਕੋਈ ਉਦਘਾਟਨ ਨਹੀਂ ਕੀਤਾ।
ਇਹ ਹਾਂਜੀ,
ਅਪਡੇਟ ਦੇ ਦਾਂਗੇ ਆਪਾਂ ਤੁਹਾਨੂੰ ਨਾ ਕਿ ਟੈਂਡਰ ਪ੍ਰੋਸੈਸ ਕਿੱਥੇ ਕਦੋਂ ਖੋਲ੍ਹਣਾ, ਅਸੀਂ ਅਪਡੇਟ ਕਰ ਦਾਂਗੇ, ਕਿਉਂਕਿ ਸਾਡਾ ਸ਼ਹਿਰ ਹੈ, ਸਾਡੇ ਜ਼ਿੰਮੇਵਾਰੀ ਹੈ।
ਨਹੀਂ ਕੀ ਸਾਨੂੰ ਤਾਂ ਲੱਗਦਾ ਵੀ ਇਹ ਜਿਹੜੀ ਸਰਕਾਰ ਦਾ ਸਮਾਂ ਆਉਣ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਸ਼ੁਰੂ ਕੰਮ ਸ਼ੁਰੂ ਹੋ ਜਾਏਗਾ, ਕੰਮ ਸ਼ੁਰੂ ਹੋ ਜਾਏਗਾ।
ਨਹੀਂ ਕਰਾਵਾਂਗੇ, ਨਹੀਂ ਕਰਾਵਾਂਗੇ, ਕਰਾਵਾਂਗੇ ਅਸੀਂ।
ਪੱਕਾ ਪੱਕਾ ਕਰਾਵਾਂਗੇ ਜੀ, ਬਿਲਕੁਲ ਲਗਾਤਾਰ ਕਰਾਵਾਂਗੇ।
ਦੇਖੋ, ਵਚਨਬੱਧ ਆ ਕਿ ਹੈਲਥ ਤੇ ਐਜੂਕੇਸ਼ਨ ਲਈ, ਤੇ ਜ਼ਰੂਰ ਕੋਈ ਟੈਕਨੀਕਲ ਡਿਫਿਕਲਟੀਜ਼ ਆ ਜਾਂਦੀ ਹੈ, ਪਰ ਅਸੀਂ ਤੁਹਾਨੂੰ ਵਿਸ਼ਵਾਸ ਦਿੰਦੇ, ਸਾਡਾ ਆਪਣਾ ਸ਼ਹਿਰ ਹੈਗਾ ਤੇ ਅਸੀਂ ਜ਼ਰੂਰ ਅਸੀਂ ਆਪਾਂ ਬਹੁਤ ਜਲਦ ਅਸੀਂ ਕੰਮ ਤੇ ਅਪਡੇਟ ਵੀ ਕਰਾਂਗੇ।
ਸਭ ਤੋਂ ਵੱਡੀ ਗੱਲ ਹੁੰਦੀ ਫਾਈਨਾਂਸ ਦੀ, ਜੇ ਉਹਦੇ ਲਈ ਫ- ਪੈਸੇ ਆ ਜਾਣ ਤੇ ਫਿਰ ਕੰਮ ਨਾ ਕਈ ਵਾਰੀ ਫਿਰ ਟੈਕਨੀਕਲ ਇਹਦਾ ਮਤਲਬ ਹੈ।
ਸੋ ਡਾਕਟਰ ਰਵਜੋਤ ਜੀ, ਵਿਧਾਇਕ ਜਿੰਪਾ ਜੀ ਇੱਥੇ ਸਨ, ਕਿਉਂਕਿ ਬਹੁਤ ਸਾਰੇ ਜਿਹੜੀਆਂ ਕਮੀਆਂ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦੇਖੀਆਂ ਜਾ ਰਹੀਆਂ, ਉਹਨਾਂ ਨੂੰ ਪੂਰਾ ਕਰਨ ਦਾ ਜਿਹੜਾ ਆਸ਼ਵਾਸਨ ਦਿੱਤਾ ਗਿਆ ਹੈ ਔਰ ਆਸ਼ਾ ਕਰਦੇ ਹਾਂ ਕਿ ਸਰਕਾਰ ਦਾ ਟਾਈਮ ਪੂਰਾ ਹੋਣ ਤੋਂ ਪਹਿਲਾਂ ਪਹਿਲਾਂ ਜਿਹੜਾ ਇੱਥੇ ਮੈਡੀਕਲ ਕਾਲਜ ਬਣ ਰਿਹਾ ਹੈ ਉਹ ਵੀ ਚਾਲੂ ਹੋ ਜਾਵੇਗਾ ਅਤੇ ਹੋਰ ਵੀ ਜਿਹੜੀ ਕਮੀ ਆ ਹਸਪਤਾਲ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਉਹ ਵੀ ਦੂਰ ਕੀਤੀ ਜਾਵੇਗੀ। ਸਹਿਯੋਗੀ ਦੀਪਕ ਦੇ ਨਾਲ ਮੈਂ ਹੁਸ਼ਿਆਰਪੁਰ ਤੋਂ ਸੁਨੀਲ ਲਾਖਾ।